ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ, ਜਿਨ੍ਹਾਂ ਨੇ ਗਰੀਬ ਨਿਮਾਣਿਆਂ ਨੂੰ ਇੱਥੋਂ ਤੱਕ ਪਹੁੰਚਾਇਆ। ਤੁਹਾਡੀ ਬਦੌਲਤ ਦੇ ਨਾਲ ਹੀ ਅਸੀਂ ਇੱਥੋਂ ਤੱਕ ਆਏ। ਬਹੁਤ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ, ਭੈਣ ਭਰਾਵਾਂ ਦਾ, YouTube ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕੀਤਾ ਜਾਂਦਾ ਜੀ YouTube ਦਾ। ਔਰ ਮੇਰੇ ਜਿੰਨੇ ਵੀ ਭੈਣ ਭਰਾ ਉੱਥੇ ਸੇਵਾ ਨਿਭਾ ਰਹੇ ਨੇ, ਉਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ ਜੀ? ਬਾਕੀ ਆਪਾਂ ਅੱਜ ਤੁਹਾਨੂੰ ਇੱਕ ਅਨਾਉਂਸ ਕਰਦੇ ਹਾਂ। ਅਸੀਂ ਮੋਬਾਈਲ ਲਿਆ ਇੱਕ ਦੁਕਾਨ ਤੋਂ, ਮੋਗੇ ਤੋਂ।
Thank you ਦੀਦੀ ਜੀ।
ਪਰ ਉਹ ਐਸੇ ਅਸੀਂ ਕਸੂਤੇ ਅੜ ਗਏ, ਉਹ ਤੋਂ ਅਸੀਂ ਸਾਲ ਦੀ ਗਰੰਟੀ ਲਈ ਹੈ, ਨੌ ਗੇੜੇ ਕੱਢ ਆਏ ਹੈ। ਮੋੜਨਾ ਤਾਂ ਤਿੰਨ ਕੱਟਾਂਗੇ, ਸੱਤ ਦੇਵਾਂਗੇ, 10,000, ਜਾਣੀ ਕਿ ਹਜ਼ਾਰ ਹਜ਼ਾਰ ਰੁਪਈਆ ਕਿਸ਼ਤ ਕੀਤੀ ਉਹਨਾਂ ਨੇ। ਹੁਣ ਅਸੀਂ ਮੋਬਾਈਲ ਵੱਲੋਂ ਵਾਂਝੇ ਹਾਂ। ਅੱਜ ਫਿਰ ਮੈਂ ਗੁੱਡੀ ਨੂੰ ਭੇਜਿਆ, ਆਪਦੀ ਭਤੀਜੀ ਨੂੰ, ਮੈਂ ਕਿਹਾ, ਪੁੱਤ ਤੂੰ ਮੋਗੇ ਜਾਣਾ, ਤੂੰ ਆ ਲੈ ਜਾ ਮੋਬਾਈਲ, ਵਿਖਾ ਆਈਂ। ਪਰ ਜੇ ਇਹਨਾਂ ਨੇ ਨਾ ਸੈੱਟ ਕੀਤਾ, ਨਾ ਕੁਛ ਇਹਦੇ ਬਾਰੇ ਸੋਚਿਆ, ਅਸੀਂ ਕੰਪਨੀ ਦੇ ਨਹੀਂ ਜਾਣਾ, ਕੰਪਨੀ ਇਹਨਾਂ ਕੋਲੇ ਆਊਗੀ, ਇਹ ਕੰਪਨੀ ਕੋਲੇ ਜਾਣ, ਅਸੀਂ ਪੈਸੇ ਇਹਨਾਂ ਨੂੰ ਦੇਣੇ ਆ, ਕੰਪਨੀ ਨੂੰ ਨਹੀਂ। ਬਿੱਲ ਇਹਨਾਂ ਦੇ ਭਰਿਆ ਦੁਕਾਨ 'ਤੇ। ਜੇ ਮੰਨ ਲਓ ਆਪਾਂ ਬਿੱਲ ਦੁਕਾਨ 'ਤੇ ਭਰਦੇ ਹਾਂ ਤਾਂ ਦੁਕਾਨ ਦੀ ਜ਼ਿੰਮੇਵਾਰੀ ਹੁੰਦੀ ਹੈ। ਅਤੇ ਕੋਈ ਸੁਣਵਾਈ ਜਿਹੀ ਨਹੀਂ ਹੋਈ, ਫਿਰ ਹਾਰ ਕੇ ਅਸੀਂ ਚੁੱਪ ਕਰਕੇ ਬਹਿ ਗਏ ਆ। ਕੱਲ੍ਹ ਨੂੰ ਕੰਪਨੀ 'ਚ ਮੈਂ ਜਾਊਂਗਾ, ਉਹਨਾਂ ਨਾਲ ਗੱਲਬਾਤ ਕਰਕੇ ਆਊਂਗਾ। ਬਾਕੀ ਉਹਨਾਂ ਨੂੰ ਮੈਂ ਇਹ ਗੱਲ ਕਹਿ ਕੇ ਆਊਂਗਾ, ਭਰਾਵੋ, ਅਸੀਂ ਅਪਾਹਜ, ਨਿੱਤ ਜਿਹੜਾ ਆਉਣਾ ਜਾਣਾ ਸਾਨੂੰ 25 ਕਿਲੋਮੀਟਰ ਬਹੁਤ ਔਖਾ। ਕਈ ਵਾਰੀ ਸਾਨੂੰ ਬੱਚੇ ਸਕੂਲ ਭੇਜ ਕੇ ਉਹਨਾਂ ਦੇ ਟਾਈਮ ਤੋਂ ਪਹਿਲਾਂ ਮੁੜਨਾ ਪੈਂਦਾ ਘਰੇ, ਤਾਂ ਫਿਰ ਸਾਨੂੰ ਬਹੁਤ ਔਖਿਆਈ ਆਉਂਦੀ ਹੈ। ਕਿਉਂ ਕਈ ਵਾਰੀ ਬਾਜ਼ਾਰ ਦੇ ਵਿੱਚ ਬੰਦੇ ਨੂੰ ਸ਼ਹਿਰ ਟਾਪੇ ਗਏ ਨੂੰ ਟਾਈਮ ਲੱਗ ਹੀ ਜਾਂਦਾ। ਅਤੇ ਬਾਕੀ ਜੇ ਬੱਚੇ ਉੱਧਰੋਂ ਕਈ ਵਾਰ ਪਤਾ ਕੋਈ ਨਹੀਂ ਛੁੱਟੀ ਕਦੋਂ ਮਿਲ ਜਾਣੀ ਹੈ, ਛੁੱਟੀ ਦਾ ਨਹੀਂ ਕੋਈ ਪਤਾ ਨਾ, ਕਈ ਵਾਰੀ ਕੋਈ ਔਡਰ ਹੀ ਇਹੋ ਜਿਹੇ ਆ ਜਾਂਦੇ ਆ ਵੀ ਛੁੱਟੀ ਅਭੀ ਕਰੋ, ਅਤੇ ਬਾਕੀ ਟੀਚਰਾਂ ਦੇ ਨਹੀਂ
ਸਤਿ ਸ਼੍ਰੀ ਅਕਾਲ ਦੀਦੀ ਜੀ।
ਮੁਤਾਬਕ ਵੱਸੋਂ ਗੱਲ ਬਾਹਰ ਹੋ ਜਾਂਦੀ ਹੈ। ਅਤੇ ਬਾਕੀ ਸਾਡਾ ਉਹ ਸਕੂਲ ਦੇ ਸਟਾਫ ਬਹੁਤ ਵਧੀਆ ਨੇ, ਟੀਚਰ ਵੀ ਬਹੁਤ ਵਧੀਆ, ਪ੍ਰਿੰਸੀਪਲ ਵੀ ਬਹੁਤ ਵਧੀਆ ਅਤੇ ਡਰਾਈਵਰ ਵੀਰ ਵੀ ਬਹੁਤ ਵਧੀਆ ਇਨਸਾਨ ਨੇ, ਨਾਈਸ ਨੇ। ਇੱਕ ਸਾਡੇ 2 ਕਿਲੋਮੀਟਰ ਬਾਟ ਥੋੜ੍ਹੀ ਜਿਹੀ ਪਿੰਡ ਜੈਵਨਵਾਲਾ ਤੋਂ ਰਾਣੀ ਮੈਡਮ ਹੈ, ਉਹ ਵੀ ਬੱਚਿਆਂ ਦਾ ਬਹੁਤ ਖਿਆਲ ਰੱਖਦੇ ਆ। ਬੱਚੇ ਯਾਦ ਵੀ ਉਹਨਾਂ ਨੂੰ ਬਹੁਤ ਕਰ ਰਹੇ ਆ। ਕਿਉਂ ਸਿਰਫ ਉਹਨਾਂ ਦੀ ਮਜਬੂਰੀ ਇਹ ਪੈ ਗਈ ਵੀ ਉਹਨਾਂ ਦੇ ਸਹੁਰਾ ਸਾਹਿਬ ਬਹੁਤ ਜ਼ਿਆਦਾ ਢਿੱਲੇ ਨੇ। ਅਤੇ ਬਾਕੀ ਤੁਸੀਂ ਉਹਨਾਂ ਦਾ ਸਿਦਕ ਵੇਖੋ, ਡਿਊਟੀ ਕਰਦੇ ਨੇ, ਬੇਟਾ ਵੀ ਡਿਊਟੀ ਕਰ ਰਿਹਾ ਬੈਂਕ ਦੇ ਵਿੱਚ। ਅਤੇ ਬਾਕੀ ਉਹਨਾਂ ਦਾ ਸੁਭਾਅ, ਉਹਨਾਂ ਨੇ ਇੰਨੀ ਬੱਚਿਆਂ 'ਚ ਮਿਠਾਸ ਭਰੀ ਹੋਈ ਹੈ ਕਿ ਉਹ ਬੱਚੇ ਉਹਨਾਂ ਨੂੰ ਕਦੇ ਭੁੱਲ ਨਹੀਂ ਸਕਦੇ। ਉਹਨਾਂ ਨੇ ਇੱਕ ਮਹੀਨੇ ਦੀਆਂ ਛੁੱਟੀਆਂ ਲਈਆਂ ਅਤੇ ਟੂਰ 'ਤੇ ਗਏ ਸੀ ਬੱਚੇ। ਸਭ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਕਾਲ ਕੀਤੀ ਵੀ ਬੱਚੇ ਆਪਣੇ ਰੈਡੀ ਨੇ, ਕੀ ਵਿਚਾਰ ਆ ਤੁਹਾਡੀ, ਸਾਡੀ ਜ਼ਿੰਮੇਵਾਰੀ ਹੈ, ਸਾਡੇ ਸਟਾਫ ਦੀ ਜ਼ਿੰਮੇਵਾਰੀ ਹੈ, ਕੋਈ ਇਹੋ ਜਿਹੀ ਘਬਰਾਉਣ ਵਾਲੀ ਗੱਲ ਨਹੀਂ। ਕੀ ਪਤਾ ਤੁਸੀਂ ਕਦੋਂ ਜਾਓਗੇ।
ਹੈਲੋ। ਕੀ ਕੀ ਲੈ ਲਿਆ?
ਅਤੇ ਆਪਾਂ ਇਹ ਸੋਚੀਏ
ਹਾਂ, ਵੱਡੇ ਪਏ ਨੇ।
ਵੀ ਸਾਨੂੰ ਕੋਈ ਔਖਿਆਈ ਨਹੀਂ ਉੱਥੇ।
ਚਿੱਟੇ ਹੀ ਲੈ ਲਈ। ਹਾਂ, ਤੇ ਉਹ ਸੈਂਟ ਲੈ ਲਈ ਇੱਕ ਉਹ ਵਾਲਾ।
ਬਾਕੀ ਮੈਡਮ ਜੀ ਬਹੁਤ ਖਿਆਲ ਰੱਖਦੇ ਆ। ਚਰਨਜੀਤ ਪ੍ਰਿੰਸੀਪਲ ਜੀ, ਉਹ ਵੀ ਬਹੁਤ ਵਧੀਆ ਨੇ।
ਉਹ ਲੈ ਲਈ। ਤੇ
ਸਾਡੇ ਲਈ ਉਹ ਬਹੁਤ
ਹਾਂ, ਫੇਅਰ ਲਵਲੀ ਲੈ ਲਈ।
ਵਧੀਆ ਨੇ। ਸਾਨੂੰ ਤਾਂ ਉਹਨਾਂ ਨੇ ਇੱਥੋਂ ਤੱਕ ਵੀ ਕਹਿ ਤਾ ਵੀ ਤੁਹਾਨੂੰ ਕਾਲ ਕਰਨ ਦੀ ਲੋੜ ਨਹੀਂ, ਤੁਸੀਂ ਸੋਰੀ, ਤੁਹਾਨੂੰ ਆਉਣ ਦੀ ਲੋੜ ਨਹੀਂ, ਕਾਲ 'ਤੇ ਤੁਹਾਡਾ ਕੰਮ ਹੋਊਗਾ। ਕਿਉਂ ਅੱਜ ਕੱਲ੍ਹ ਹਰੇਕ ਬੰਦਾ ਆਪਦੀ ਤੇਜ਼ੀ 'ਚ ਆਉਂਦਾ, ਆਪਦੇ ਟੈਨਸ਼ਨਾਂ 'ਚ ਤੁਰਿਆ ਫਿਰਦਾ, ਭੱਜਿਆ ਫਿਰਦਾ। ਪਰ ਤੁਸੀਂ ਇੱਦਾਂ ਨਹੀਂ ਕਰਨਾ ਵੀ ਤੁਸੀਂ ਜੇ ਸਾਨੂੰ ਕੋਈ ਲੋੜ ਹੋਊਗੀ, ਅਸੀਂ ਆਪੇ, ਮੈਂ ਆਪਦਾ ਸਟਾਫ ਮੈਂਬਰ ਜਾਂ ਕੋਈ ਵੀ ਇੱਥੋਂ ਮੈਂ ਭੇਜਾਂ, ਸੁਨੇਹਾ ਭੇਜਾਂ, ਜਾਂ ਮੈਂ ਕਿਸੇ ਕੋਈ ਵੀ ਕਿੰਨਾ ਵੀ ਜ਼ਰੂਰੀ ਕੰਮ ਹੋਵੇ, ਪਰ ਤੁਸੀਂ ਸਕੂਟਰੀ ਲੈ ਕੇ ਨਾ ਆਇਆ ਕਰੋ। ਅਤੇ ਸਾਨੂੰ ਇੱਦੋਂ ਉੱਤੇ ਹੋਰ ਕੁਛ ਨਹੀਂ ਚਾਹੀਦਾ। ਬੱਚਿਆਂ ਨੂੰ ਟੂਰ 'ਤੇ ਲਗਾਏ ਆ ਅਤੇ ਆਪ ਗੱਡੀ ਦੇ ਵਿੱਚ ਉਹ ਜਦੋਂ ਟੂਰ ਭੇਜਦੇ ਆ, ਉਹ ਨਾਲ ਜਾਂਦੇ ਆ।
ਉਹਨਾਂ ਨੂੰ ਮੈਂ ਕਾਲ ਕੀਤੀ, ਬੱਚਿਆਂ ਨੇ ਕਿਹਾ, ਬੱਚੇ ਆਂਹਦੇ ਵੀ ਅੱਜ ਟੀਚਰ ਨਹੀਂ ਜਾਣਗੇ, ਸਾਡੇ ਪ੍ਰਿੰਸੀਪਲ ਸਾਹਿਬ ਨਹੀਂ ਜਾਣਗੇ ਅੱਜ, ਮੈਡਮਾਂ ਨੇ ਅਤੇ ਕੁਛ ਦੋ ਤਿੰਨ ਡਰਾਈਵਰ ਵੀਰ ਹੈ। ਮੈਂ ਫਿਰ ਸੋਚਿਆ, ਮੈਂ ਕਿਹਾ ਵੀ ਬੱਚੇ ਆਪਣੇ ਨਿਆਣੇ ਆ, ਬਾਕੀ ਆਪਣੀ ਗੁੜੀਆ ਕਈ ਵਾਰੀ ਚੀਜ਼ ਬੱਚੇ ਨੂੰ ਸੋਹਣੀ ਲੱਗਦੀ ਆ, ਬੱਚਾ ਚੀਜ਼ ਲੈਣ ਭੱਜ ਜੇ ਅਤੇ ਵੀ ਇਹ ਤਾਂ ਰੁੱਲ ਜੂਗੀ। ਫਿਰ ਮੈਂ ਪ੍ਰਿੰਸੀਪਲ ਸਾਹਿਬ ਨੂੰ ਫੋਨ ਲਾਇਆ, ਉਹ ਮੈਨੂੰ ਆਂਹਦਾ ਵੀ ਬਾਈ ਤੂੰ ਘਬਰਾ ਨਾ, ਜਦੋਂ ਵੀ ਮੈਂ ਟੂਰ ਭੇਜਦਾ ਮੈਂ ਨਾਲ ਜਾਂਦਾ, ਮੈਂ ਟੂਰ ਇਕੱਲੇ ਨੇ ਨਹੀਂ, ਟੂਰ ਬਗੈਰ ਮੈਥੋਂ ਜਾ ਟੂਰ ਨਹੀਂ ਮੈਂ ਭੇਜਦਾ। ਅਤੇ ਰਾਣੀ ਮੈਡਮ ਜੀ ਨੇ ਜਿੰਨਾ ਚੱਕ ਸਾਡੇ ਬੱਚੇ ਸ਼ਾਮਾਂ ਨੂੰ ਘਰੇ ਨਹੀਂ ਪਹੁੰਚੇ, ਓਨਾ ਚਿਰ ਵਿਚਾਰੇ ਉਸ ਫੋਨ 'ਤੇ ਸੰਪਰਕ ਕਰੀ ਜਾਂਦੇ ਸੀ, ਸਾਡੇ ਨਾਲ ਰਾਬਤਾ ਕਾਇਮ ਸੀ ਉਹਨਾਂ ਦਾ। ਪਰ ਕਈ ਚੀਜ਼ਾਂ ਆਪਦੇ ਦਿਮਾਗ 'ਚ ਵੀ ਪੈ ਜਾਂਦੀਆਂ ਵੀ ਯਾਰ ਸਾਡੇ ਬੱਚਿਆਂ ਪ੍ਰਤੀ ਕਿੰਨਾ ਪਿਆਰ ਹੈ, ਸਾਡੀ ਕੰਡੀਸ਼ਨ ਵੇਖ ਕੇ ਉਹਨਾਂ ਨੂੰ ਕਿੰਨਾ ਦੁੱਖ ਹੈ। ਠੀਕ ਹੈ ਜੀ, ਅਸੀਂ ਉਹ ਮੈਡਮ ਦਾ ਦੇਣ ਨਹੀਂ ਦੇ ਸਕਦੇ। ਬਾਕੀ ਅਸੀਂ ਜਦੋਂ ਵੀ ਕੋਈ ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਉਹ ਆਂਹਦੀ ਵੀ ਮੈਂ ਛੁੱਟੀਆਂ ਲਈਆਂ ਮਹੀਨੇ ਕੁ ਦੀਆਂ ਅਤੇ ਮਹੀਨੇ ਕੁ ਮੈਨੂੰ ਹੋਰ ਵਧਾਉਣਾ ਪਊਗਾ, ਕਿਉਂ ਵੀ ਮੇਰੇ ਸਹੁਰਾ ਸਾਹਿਬ ਬਹੁਤ ਢਿੱਲੇ ਨੇ। ਬਹੁਤ ਵਧੀਆ ਉਹਨਾਂ ਦੇ ਮੈਂ ਜਜ਼ਬੇ ਨੂੰ ਸਲਾਮ ਕਰਦਾ, ਸੋਚ ਨੂੰ ਸਲਾਮ ਕਰਦਾ। ਵੇਖੋ ਅੱਜ ਕੱਲ੍ਹ ਇਹੋ ਜਿਹੀਆਂ ਕੰਡੀਸ਼ਨਾਂ ਚੱਲੀ ਜਾਂਦੀਆਂ, ਅਗਲਾ ਕਹਿੰਦਾ ਵੀ ਮੈਂ ਆਪਦੀ ਡਿਊਟੀ ਕਿਉਂ ਛੱਡਾਂ, ਇਹ ਤਾਂ ਕੱਲ੍ਹ ਦੇ ਮਹਿਮਾਨ ਆ, ਬਿਮਾਰ ਆ, ਆਪਾਂ ਨੂੰ ਦਿਸੀ ਵੀ ਜਾਂਦਾ ਇਹਦੇ ਨਾਲ ਇੱਦਾਂ ਹੋਊਗਾ, ਇੱਦਾਂ ਹੋਊਗਾ ਨਾ।
ਛੋਟੀਆਂ ਪੈ ਗਈਆਂ। ਉਹ ਸਮਾਨ ਵਿਖਾ ਦੇ ਸੈਂਟਰ।
ਪਰ ਉਹਨਾਂ ਫਿਰ ਵੀ ਆਪਦਾ ਯਾਨੀ ਕਿ ਜਿਵੇਂ ਵੀ ਹੈ ਉਹ ਸੇਵਾ ਉਹਨਾਂ ਦੀ ਕਰ ਰਹੇ ਆ, ਸੇਵਾ ਦਾ ਹੀ ਉਹਨਾਂ ਨੂੰ ਫਲ ਮਿਲਣਾ ਔਰ ਬੱਚਿਆਂ ਦਾ ਪਿਆਰ ਅਤੇ ਸਤਿਕਾਰ ਮਿਲਣਾ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਹਮੇਸ਼ਾ ਉਸ ਭੈਣ ਨੂੰ ਵੱਧ ਤੋਂ ਵੱਧ ਤਰੱਕੀਆਂ ਬਖਸ਼ੇ ਮਾਲਕ, ਘਰ 'ਚ ਸੁੱਖ ਸ਼ਾਂਤੀ ਬਖਸ਼ੇ, ਉਹਨਾਂ ਦੇ ਬੱਚਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਆਪਣਾ ਬਲੌਗ ਇਸੇ ਤਰ੍ਹਾਂ ਦੇਖਦੇ ਰਹੋ, ਵੀਡੀਓ ਨੂੰ ਵਾਚ ਕਰਦੇ ਰਹੋ। ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਬਹੁਤ ਸਾਨੂੰ ਹੌਸਲਾ ਵਧਾਈ ਦਿੰਦੇ ਹੋ। ਅਸੀਂ ਤੁਹਾਡੀ ਹੌਸਲਾ ਵਧਾਈ ਸਦਕੇ ਹੀ ਇੱਥੋਂ ਤੱਕ ਪਹੁੰਚੇ ਹਾਂ। ਤਦ ਤੱਕ ਜੀ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਹੁਤ ਬਹੁਤ thank you ਜੀ, ਧੰਨਵਾਦ ਜੀ।